ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ ਵੀਰ ਕਹਿੰਦੇ ਨੇ ਵੀ ਆਪਾਂ ਟਰਾਲਾ ਲੈਣਾ ਵੱਡਾ ਖੇਤੀਬਾੜੀ ਦੇ ਸੰਦਾਂ ਲਈ। ਇੱਕ ਘਰੇਲੂ ਕਿਸਾਨ ਵੀਰਾਂ ਕੋਲੇ 15 ਫੁੱਟਾ ਟਰਾਲਾ ਜੀ, 15 7, ਫਰਸ਼ ਫੁਰਸ਼ ਓਕੇ, ਚਾਰੇ ਟਾਇਰ ਮੁਕੰਮਲ ਨੇਗੇ।
15 7 ਜੀ।
ਜੇ ਕਿਸੇ ਮੇਰੇ ਵੀਰ ਨੂੰ ਡਬਲ ਜੈਕ ਆ ਦੋਸਤੋ, ਜੈਕ ਦੋ ਲੱਗੇ ਨੇ ਲਿਫਟ ਪੰਪ ਵਾਲੇ, ਹਨਾ ਜੀ?
ਡਬਲ ਜੈਕ। ਹਾਂਜੀ।
ਤੇ ਚੱਲਦੀ ਵਧੀਆ ਹਨਾ ਜੀ, ਹਾਲਤ ਵਧੀਆ ਪਈ ਹੈ ਕੰਪਲੀਟ।
ਮੋਟੀ ਹੋ
ਕਿੰਨੇ ਕੁ ਮਾਡਲ ਅੰਦਾਜ਼ਾ ਹੈ ਜੀ ਇਹ?
ਇਹ ਪੁਰਾਣੀ ਬਣੀ ਵੀ ਆਊ ਜੀ ਇਹਦੀ। ਹਾਂਜੀ, ਸਾਈ ਤੇ ਬਣੀ ਵੀ ਪੁਰਾਣੀ।
ਪੁਰਾਣੀ ਬਣੀ ਹੋਈ ਆ, ਮੰਨ ਲਓ ਵੀ ਸਾਈ ਤੇ ਬਣੀ ਹੋਈ ਆ, ਵਜਨ ਵੁਜਨ ਜ਼ਿਆਦੇ ਆ ਹਨਾ ਜੀ?
ਹਾਂਜੀ, ਬਾਹਾਂ ਦੇਣਾ ਹੈਗਾ 30 ਘੰਟੇ ਤੋਂ ਬਾਅਦ।
ਤੇ ਟਾਇਰ ਚਾਰੇ ਵਧੀਆ ਪਏ ਨੇ ਹਨਾ ਜੀ ਹਾਲਤ 'ਚ। ਟਾਇਰ ਦੋਸਤੋ ਚਾਰੇ ਵਧੀਆ ਪਏ ਨੇਗੇ। ਤੋਰੇ ਤਾਰੇ ਦੀ ਮੰਨ ਲਓ ਵੀ ਟਰਾਲੀ ਬਿਲਕੁਲ ਸਾਫ਼ ਆ, ਕੋਈ ਉਖਲੀ ਅਖਲੀ ਕੋਈ ਜ਼ਿਆਦਾ ਬੁੜਕਣ ਵਾਲਾ ਕੰਮ ਨਹੀਂ ਹੈਗਾ ਵੀ ਖੜਕਾ ਦੜਕਾ ਕਰਦੀਆਂ ਨੇ। ਬੈੱਡ ਬੁੱਡ ਵੀ ਚੰਗੇ ਲੱਗੇ ਹੋਏ ਨੇ। ਫਰਸ਼ ਆਪਾਂ ਪ੍ਰੋਪਰ ਵਿੱਚੋਂ ਦੇਖ ਲਿਆ, ਬਿਲਕੁਲ ਐਨ ਫਰਸ਼ ਸਾਫ਼, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਵੀ ਦਿੰਦੇ ਆ। ਜੇ ਕਿਸੇ ਮੇਰੇ ਵੀਰ ਦੀ ਪਸੰਦ ਆਉਂਦੀ ਆ ਟਰਾਲੀ ਤਾਂ ਵੀਰਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋਗੇ। ਵੀਰਾਂ ਦਾ ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਪੈ ਜਾਂਦਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
9465829229।
9465829229। ਤੇ ਡਿਮਾਂਡ ਕੀ ਕੀਤੀ ਹੈ ਵੀਰੇ ਆਪਾਂ ਇਹਦੀ?
ਡਿਮਾਂਡ ਵੀਰੇ 2,95,000 ਕਰਦੇ ਹਾਂ।
2,95,000 ਵੀਰਾਂ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਨਹੀਂ ਹੈਗਾ ਪ੍ਰਾਈਜ਼, ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਗਾ।
ਮਾਨ ਕਰਦੇ ਹਾਂ।
15 15 7.5 ਜੀ, 15 ਫੁੱਟ ਦੋਸਤੋ ਲੰਮਾ ਗਾ ਤੇ 7 ਫੁੱਟ ਟਰਾਲਾ ਹੈਗਾ ਚੌੜਾ।
15 7 ਜੀ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰ ਚ ਆਉਂਦਾ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰਾਂ ਦਾ ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਪੈਂਦਾ ਬਰਨਾਲਾ। ਤੇ ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦਿਓ।
946558 ਜੀ 29229 ਜੀ।
94658 29229 ਦੋ ਵੀਰਾਂ ਦਾ ਮੋਬਾਈਲ ਨੰਬਰ ਹੈ।
29229 ਜੀ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਦੋਸਤੋ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਵੱਡਾ ਦੋਸਤੋ ਟੂਲ ਬਾਕਸ ਵੀ ਵੱਡਾ ਲੱਗਿਆ ਟਰਾਲੇ ਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦਾ ਹੈਗਾ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।